ਅਮਰੀਕਾ ਤੋਂ ਖਬਰ ਨਿਕਲ ਕੇ ਸਾਹਮਣੇ ਆਈ, ਜਿਹਨੂੰ ਦੇਖ ਕੇ ਤਾਂ ਹੁਣ ਲੱਗਦਾ ਹੈ ਕਿ ਸਰਕਾਰਾਂ ਵਿਦੇਸ਼ਾਂ ਦੀਆਂ ਹੋ ਗਈਆਂ ਸਖਤ, ਨਹੀਂ ਕਰ ਪਾਓਗੇ ਤੁਸੀਂ ਹੁਣ ਉੱਥੇ ਇਹ ਕੰਮ। ਜੀ ਹਾਂ, ਗੈਰ ਕਾਨੂੰਨੀ ਤਰੀਕੇ ਨਾਲ ਕੈਨੇਡੀਅਨ ਸਰਹੱਦ ਪਾਰ ਕਰਨ ਵਾਲਿਆਂ ਨੂੰ ਅਮਰੀਕਾ ਨਹੀਂ ਦੇਵੇਗਾ ਐਂਟਰੀ। ਜੀ ਹਾਂ, ਮੈਕਸੀਕੋ ਤੋਂ ਬਾਅਦ ਹੁਣ ਕੈਨੇਡਾ ਦੀ ਵਾਰੀ ਹੈ। ਹੁਣ ਕੈਨੇਡਾ ਦੇ ਬਾਰਡਰ ਪਾਰ ਕਰਨ ਵਾਲਿਆਂ ਨੂੰ ਅਮਰੀਕਾ ਐਂਟਰੀ ਨਹੀਂ ਦੇਵੇਗਾ। ਪਿਛਲੇ 2.5 ਮਹੀਨਿਆਂ ਤੋਂ ਗੈਰ ਕਾਨੂੰਨੀ ਢੰਗ ਨਾਲ ਕੈਨੇਡਾ ਸਰਹੱਦ ਦੀ ਪਾਰ ਕਰਨ ਵਾਲੇ ਅਮਰੀਕਾ ਆਉਣ ਤੋਂ ਬਾਅਦ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਹੁਣ ਅਮਰੀਕਾ ਨੇ ਕੈਨੇਡਾ ਦੀ ਸਰਹੱਦ ਤੇ ਸ਼ਰਨ ਲੈਣ ਵਾਲਿਆਂ ਪ੍ਰਤੀ ਪ੍ਰਤੀਕਿਰਿਆ ਤੇਜ਼ ਕਰਨ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ, ਜਿਸ ਦਾ ਮੁੱਖ ਮਕਸਦ ਹੈਗਾ ਕਿ ਪ੍ਰਵਾਸੀਆਂ ਨੂੰ ਗੈਰ ਕਾਨੂੰਨੀ ਢੰਗ ਨਾਲ ਸਰਹੱਦ ਪਾਰ ਕਰਨ ਤੋਂ ਰੋਕਣਾ। ਜੀ ਹਾਂ, ਗ੍ਰਹਿ ਸੁਰੱਖਿਆ ਵਿਭਾਗ ਦੇ ਅੰਦਰੂਨੀ ਦਸਤਾਵੇਜ਼ਾਂ ਅਨੁਸਾਰ ਅਮਰੀਕਾ ਬੀਤੇ 14 ਅਗਸਤ ਤੋਂ ਆਪਣੀ ਨੀਤੀ ਵਿੱਚ ਦੋ ਮਹੱਤਵਪੂਰਨ ਬਦਲਾਅ ਕਰਨ ਜਾ ਰਿਹਾ ਹੈਗਾ। ਮੈਕਸੀਕੋ ਨਾਲ ਲੱਗਦੀ ਲਾਈਨ ਲਗਭਗ ਬੰਦ ਹੋਣ ਕਾਰਨ ਭਾਰਤ ਦੇ ਏਜੰਟਾਂ ਨੇ ਕੈਨੇਡਾ ਨਾਲ ਲੱਗਦੀ ਲਾਈਨ ਰਾਹੀਂ ਆਪਣੇ ਯਾਤਰੀ ਅਮਰੀਕਾ ਭੇਜਣੇ ਸ਼ੁਰੂ ਕਰ ਦਿੱਤੇ ਹਨ। ਇਹ ਅੰਦੇਸ਼ਾ ਦੱਸਿਆ ਜਾ ਰਿਹਾ ਹੈਗਾ। ਹਾਲਾਂਕਿ ਪਿਛਲੇ ਕੁਝ ਸਮੇਂ ਤੋਂ ਅਮਰੀਕੀ ਸਰਕਾਰ ਸਖਤ ਹੋ ਗਈ ਹੈ, ਕਿਉਂਕਿ ਕੈਨੇਡਾ ਦੀ ਸਰਹੱਦ ਤੇ ਗੈਰ ਕਾਨੂੰਨੀ ਕ੍ਰਾਸਿੰਗ ਵੀ ਕਾਫੀ ਵੱਧ ਗਈ ਹੈਗੀ ਹੈ। ਇਹ ਜਾਣਕਾਰੀ ਵੀ ਮਿਲੀ ਕਿ ਇੰਨੀ ਦਿਨੀਂ ਵਿਜ਼ਟਰ ਵੀਜ਼ੇ ਤੇ ਕੈਨੇਡਾ ਜਾਣ ਵਾਲੇ ਲੋਕ ਜਿਹੜੇ ਹੈਗੇ ਨੇ, ਉਹ ਏਅਰਪੋਰਟ ਤੋਂ ਵਾਪਸ ਭੇਜਿਆ ਜਾ ਰਿਹਾ ਉਹਨਾਂ ਨੂੰ, ਜਿਸ ਕਾਰਨ ਉਹਨਾਂ ਨੂੰ ਉੱਤਰੀ ਗੁਜਰਾਤ ਤੇ ਪੰਜਾਬ ਦੇ ਕਈ ਲੋਕ ਵੀਜ਼ਾ ਮਿਲਣ ਤੋਂ ਬਾਅਦ ਕੈਨੇਡਾ ਨਹੀਂ ਜਾ ਸਕਦੇ। ਮਤਲਬ ਕਿ ਕੁਝ ਇਸ ਤਰ੍ਹਾਂ ਦੀਆਂ ਤਬਦੀਲੀਆਂ ਕੀਤੀਆਂ ਜਾ ਰਹੀਆਂ ਕਿ ਜਿਹੜੇ ਕਿ ਕ੍ਰੋਸਿੰਗ ਕਰਦੇ ਹੈਗੇ, ਉਹਨਾਂ ਉੱਤੇ ਕਾਫੀ ਸਖਤ ਨਜ਼ਰ ਆ ਰਿਹਾ ਹੈਗਾ ਹੁਣ ਅਮਰੀਕਾ। ਤੁਹਾਨੂੰ ਦੱਸ ਦਈਏ ਤੇ ਅਮਰੀਕੀ ਸਰਕਾਰ ਹੁਣ ਜੋ ਪ੍ਰਣਾਲੀ ਲਾਗੂ ਕਰਨ ਜਾ ਰਹੀ ਹੈ, ਉਸ ਵਿੱਚ ਜੇਕਰ ਕੈਨੇਡਾ ਤੋਂ ਕੋਈ ਪ੍ਰਵਾਸੀ ਸ਼ਰਨ ਮੰਗਣ ਅਤੇ ਉਸ ਨੂੰ ਆਪਣੇ ਸਾਰੇ ਦਸਤਾਵੇਜ਼ ਅਮਰੀਕੀ ਅਧਿਕਾਰੀ ਨੂੰ ਦਿਖਾਉਣੇ ਪੈਣਗੇ ਅਤੇ ਉਸ ਨੂੰ ਕੈਨੇਡਾ ਵਾਪਸ ਨਾ ਭੇਜਣ ਦਾ ਢੁਕਵਾਂ ਕਾਰਨ ਵੀ ਦੇਣਾ ਪਵੇਗਾ। ਅਜਿਹੇ ਪ੍ਰਵਾਸੀ ਨੂੰ ਕੈਨੇਡਾ ਵਾਪਸ ਭੇਜਣ ਜਾਂ ਭਾਰਤ ਵਾਪਸ ਭੇਜਣ ਜਾਂ ਅਮਰੀਕੀ ਅਧਿਕਾਰੀ ਹੀ ਕਰੇਗਾ, ਇਹ ਉਹਨਾਂ ਦਾ ਸੋਚਣੀ ਹੀ ਹੋਵੇਗੀ ਜਿਵੇਂ ਉਹਨਾਂ ਨੂੰ ਸਹੀ ਲੱਗੇਗਾ। ਲੇਕਿਨ ਸੁਰੱਖਿਅਤ ਥਰਡ ਵਰਲਡ ਕੰਟਰੀ ਐਗਰੀਮੈਂਟ ਦੇ ਤਹਿਤ ਆਉਣ ਵਾਲੇ ਪ੍ਰਵਾਸੀ ਨੂੰ ਸ਼ਰਨ ਲੈਣ ਦੀ ਇਜਾਜ਼ਤ ਦੇਣ ਦੀ ਬਜਾਏ ਕੈਨੇਡਾ ਭੇਜ ਦਿੱਤਾ ਜਾਵੇਗਾ ਤੇ ਜੋ ਪ੍ਰਵਾਸੀ ਅਪਵਾਦ ਹੋਣਗੇ, ਉਹ ਅਮਰੀਕਾ ਆ ਕੇ ਸ਼ਰਨ ਲੈਣ ਲਈ ਲੜਨ ਦੇ ਯੋਗ ਹੋਣਗੇ। ਮੌਜੂਦਾ ਸਮੇਂ ਵਿੱਚ ਜੇਕਰ ਕੈਨੇਡਾ ਤੋਂ ਕੋਈ ਪ੍ਰਵਾਸੀ ਅਮਰੀਕਾ ਵਿੱਚ ਸ਼ਰਨ ਮੰਗਦਾ ਹੈ ਤਾਂ ਉਸ ਨੂੰ ਵਕੀਲ ਦਾ ਇੰਤਜ਼ਾਮ ਕਰਨ ਲਈ 24 ਘੰਟੇ ਦਿੱਤੇ ਜਾਂਦੇ ਹਨ, ਪਰ ਹੁਣ ਉਸ ਨੂੰ ਸਿਰਫ 4 ਘੰਟੇ ਹੀ ਮਿਲਣਗੇ। ਕੁਝ ਬਦਲਾਅ ਜਿਹੜੇ ਹੈਗੇ ਅਮਰੀਕਾ ਸਰਕਾਰ ਵੱਲੋਂ ਕੀਤੇ ਗਏ, ਜੋ ਕਿ ਕਾਫੀ ਜ਼ਿਆਦਾ ਹੁਣ ਜਿਹੜੇ ਹੈਗੇ ਆ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੇ ਪਏ ਹੈਗੇ ਨੇ। ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਕਿ ਜੋ ਲੋਕ ਕੈਨੇਡਾ ਤੋਂ ਜਿਹੜਾ ਅਮਰੀਕਾ ਦੇ ਵਿੱਚ ਬਾਰਡਰ ਕ੍ਰੋਸ ਕਰਦੇ ਆ, ਉਹਨਾਂ ਉੱਤੇ ਹੁਣ ਕਾਫੀ ਸਖਤ ਜਿਹੜਾ ਹੈਗਾ ਆ ਉਹ ਅਮਰੀਕਾ ਨਜ਼ਰ ਆ ਰਿਹਾ ਹੈਗਾ ਆ। ਇਹ ਹੁਣ ਸੋਸ਼ਲ ਮੀਡੀਆ ਪੋਸਟਾਂ ਤੋਂ ਖਬਰ ਨਿਕਲ ਕੇ ਸਾਹਮਣੇ ਆਈ। ਫਿਲਹਾਲ ਤੁਹਾਨੂੰ ਜੋ ਜਾਣਕਾਰੀ ਨਿਕਲ ਕੇ ਆਈ, ਤੁਹਾਨੂੰ ਦੱਸ ਰਹੇ ਹੈਗੇ ਆ। ਆਉਣ ਵਾਲਾ ਸਮਾਂ ਦੱਸੇਗਾ ਕਿ ਜੋ ਨਵੀਂ ਡੇਟ ਆਏਗੀ, ਜ਼ਰੂਰ ਤੁਹਾਡੇ ਨਾਲ ਸਾਂਝੀ ਕੀਤੀ।